Chardikla Punjab News ਤੇ ਆਪ ਸਭ ਦਾ ਸਵਾਗਤ ਹੈ। Punjab Roadways Punbus contract worker union ਵੱਲੋਂ ਬੱਸ ਸਟੈਂਡ ਗੁਰਦਾਸਪੁਰ ਦੀਆਂ ਸਮੱਸਿਆਵਾਂ ਬਾਰੇ ਨੋਟਿਸ ਦਿੱਤੇ ਜਾਣ ਤੋਂ ਬਾਅਦ ਪੰਜਾਬ ਰੋਡਵੇਜ਼ ਡਿਪੂ ਬਟਾਲਾ ਦੇ ਜਨਰਲ ਮੈਨੇਜਰ ਮਧੂ ਪੁਸ਼ਪ ਨੇ ਗੁਰਦਾਸਪੁਰ ਦੇ ਬੱਸ ਸਟੈਂਡ ਦਾ ਦੌਰਾ ਕੀਤਾ ਅਤੇ ਸਮੱਸਿਆਵਾਂ ਦੇ ਹੱਲ ਲਈ ਯੋਗ ਕਦਮ ਚੁੱਕੇ ਜਾਣ ਦਾ ਯੂਨੀਅਨ ਨੂੰ ਆਸ਼ਵਾਸਨ ਦਿੱਤਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਬੱਸ ਸਟੈਂਡ ਦੇ ਵਿੱਚ ਕੁਝ ਪਰੇਸ਼ਾਨੀਆਂ ਪੇਸ਼ ਆ ਰਹੀਆਂ ਸਾਨੂੰ ਜਦੋਂ ਦਾ ਨਵਾਂ ਬੱਸ ਸਟੈਂਡ ਬਣਿਆ। ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਇੱਕ ਨੋਟਿਸ ਦੇ ਕੇ ਆਏ ਸੀ ਡੀਸੀ ਸਾਹਿਬ ਨੂੰ ਔਰ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਨੂੰ ਔਰ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਬਟਾਲੇ ਨੂੰ ਕਿ ਸਾਡੀਆਂ ਜਿਹੜੀਆਂ ਬੱਸ ਸਟੈਂਡ ਦੀਆਂ ਮੁਸ਼ਕਲਾਂ ਨੇ, ਉਹ ਹੱਲ ਕੀਤੀਆਂ ਜਾਣ। ਪਹਿਲੀ ਗੱਲ ਤਾਂ ਇਹ ਹੈ ਜੀ ਵੀ ਬੱਸ ਸਟੈਂਡ ਦੇ ਵਿੱਚ ਜਿਹੜੀ ਐਂਟਰੀ ਗੇਟ ਹੈ ਤੇ ਐਗਜ਼ਿਟ ਗੇਟ ਹੈ, ਉਹ ਗਲਤ ਬਣੇ ਹੋਏ ਨੇ, ਕਿਉਂਕਿ ਮੁਕੇਰੀਆਂ ਪਠਾਨਕੋਟ ਤੋਂ ਜਿਹੜੀ ਗੱਡੀ ਆਉਂਦੀ ਹੈ, ਉਹ ਉੱਥੋਂ ਘੁੰਮ ਕੇ ਰੋਂਗ ਸਾਈਡ ਬਟਾਲੇ ਰੋਡ ਨੂੰ ਘੁੰਮ ਕੇ ਫੇਰ ਅੰਦਰ ਆਉਂਦੀ ਹੈ। ਅਸੀਂ ਉਹ ਨੋਟਿਸ ਦਿੱਤਾ ਸੀ ਵੀ ਇਹਦੇ ਸੰਬੰਧ ਵਿੱਚ ਇਹਦਾ ਐਗਜ਼ਿਟ ਤੇ ਆਊਟ ਗੇਟ ਜਿਹੜਾ, ਇਨ ਗੇਟ ਜਿਹੜਾ, ਉਹ ਠੀਕ ਕੀਤਾ ਜਾਏ ਔਰ ਗੇਟ ਦੇ ਪ੍ਰੋਪਰ ਬੂਮ ਬੈਰੀਅਰ ਲਾਏ ਜਾਣ, ਕਿਉਂਕਿ ਕਾਰਾਂ ਤੇ ਸਕੂਟਰ ਜਿਹੜੇ ਨੇ ਉਹ ਆਮ ਤੌਰ ਤੇ ਅੰਦਰ ਆਉਂਦੇ ਨੇ, ਜਿਹਦੇ ਨਾਲ ਹਾਦਸੇ ਹੁੰਦੇ ਨੇ, ਲੜਾਈਆਂ ਹੁੰਦੀਆਂ ਨੇ। ਔਰ ਦੂਜੇ ਪਾਸੇ ਸਾਡੇ ਮੁੰਡਿਆਂ ਦੇ ਪਰਚੇ ਵੀ ਹੋਏ ਨੇ ਇੱਥੇ ਕਈ ਵਾਰੀ ਇਸੇ ਕਰਕੇ ਵੀ ਸਾਡੀ ਗੱਡੀ ਭੰਨਤੀ ਜਾਂ ਕਾਰ ਭੰਨਤੀ। ਤੀਜਾ ਸਰ, ਇੱਥੇ ਬੱਸ ਸਟੈਂਡ ਦੇ ਵਿੱਚ ਜਿਹੜਾ ਠੇਕੇਦਾਰ ਹੈ, ਉਹਦਾ ਕੋਈ ਦਫ਼ਤਰ ਨਹੀਂ ਹੈਗਾ। ਜੇ ਮੰਨ ਲਓ ਕੋਈ ਕੰਪਲੇਂਟ ਕਰਨੀ ਹੈ ਤਾਂ ਕੋਈ ਕਿਹਨੂੰ ਕਰੂਗਾ? ਉਹਦਾ ਦਫ਼ਤਰ ਇੱਥੇ ਚਾਹੀਦਾ ਜਾਂ ਉਹਦਾ ਕੋਈ ਨੁਮਾਇੰਦਾ ਚਾਹੀਦਾ। ਫਿਰ ਜੀ ਸਰ, ਇੱਥੇ ਕੋਈ ਪੁਲਿਸ ਪੋਸਟ ਨਹੀਂ ਹੈਗੀ। ਤੁਸੀਂ ਸਾਰੇ ਬੱਸ ਸਟੈਂਡ 'ਚ ਘੁੰਮ ਕੇ ਦੇਖ ਲਓ, ਕਿਤੇ ਕੋਈ ਪੁਲਿਸ ਪੋਸਟ ਲਿਖਿਆ ਜ਼ਰੂਰ ਹੈ, ਪਰ ਪੁਲਿਸ ਵਾਲਾ ਤੁਹਾਨੂੰ ਕੋਈ ਵਰਦੀ ਦੇ ਵਿੱਚ ਕੋਈ ਨਜ਼ਰ ਨਹੀਂ ਆਊਗਾ। ਇੱਥੇ ਰਾਤ ਬਰਾਤੇ ਜਨਾਨੀਆਂ ਸਵਾਰੀਆਂ ਵੀ ਆਉਂਦੀਆਂ ਨੇ, ਦਸ, ਗਿਆਰਾਂ, ਬਾਰਾਂ ਵਜੇ ਤੱਕ ਗੱਡੀਆਂ ਆਉਂਦੀਆਂ ਨੇ। ਕੱਲ੍ਹ ਨੂੰ ਕੋਈ ਮਿਸ ਹੈਪਨ ਹੋ ਜੇ ਤੇ ਕੌਣ ਜ਼ਿੰਮੇਵਾਰ ਆ? ਔਰ ਸਰ, ਪਾਣੀ ਜਿਹੜਾ ਪੀਣ ਵਾਲਾ ਪ੍ਰਬੰਧ ਨਹੀਂ ਹੈਗਾ ਉਹਦਾ। ਸਾਹਮਣੇ ਤੁਸੀਂ ਆਹ ਸਾਰੇ ਬੱਸ ਸਟੈਂਡ ਦੇ ਵਿੱਚ ਤੁਸੀਂ ਵਿਜ਼ਿਟ ਕੀਤੀ ਹੈ, ਪੀਣ ਵਾਲੇ ਜਿਹੜੇ ਵਾਟਰ ਕੂਲਰ ਇਹਨਾਂ ਨੇ ਪਿੱਛੇ ਲਾਏ ਹੋਏ ਆ ਪਾਰਕਿੰਗ 'ਚ। ਜਿਹੜੀ ਸਵਾਰੀ ਨੇ ਪਾਣੀ ਭਰਨਾ, ਭੱਜ ਕੇ ਉਹ ਪਿੱਛੇ ਨੂੰ ਜਾਵੇ, ਉਹਨੂੰ ਜਿਹਨੂੰ ਬੱਸ ਭਾਜੂ। ਕੰਟੀਨ ਜਿਹੜੀ ਆ, ਉਹ ਨਹੀਂ ਅਜੇ ਤੱਕ ਕੋਈ ਖੁੱਲੀ। ਇਹ ਸਰ ਕਿਲੋਮੀਟਰ ਏਰੀਆ ਪੈ ਗਿਆ ਜੀ। ਅੱਜ ਫੇਰ ਦੇਤਾ ਦੁਬਾਰਾ, ਜਨਰਲ ਮੈਨੇਜਰ ਆਪਣੇ ਪੰਜਾਬ ਰੋਡਵੇਜ਼ ਬਟਾਲੇ ਦੇ ਤੁਹਾਡੇ ਕੋਲ ਇੱਥੇ ਆਏ ਆ, ਵਿਜ਼ਿਟ ਕੀਤੀ ਆ, ਮੌਕਾ ਵਿਖਾਤਾ ਵੀ ਆਹ ਸਮੱਸਿਆਵਾਂ ਆ ਰਹੀਆਂ ਨੇ। ਉਹ ਕਹਿੰਦੇ ਅਸੀਂ ਚਿੱਠੀ ਲਿਖਦੇ ਆ, ਪਰ ਮੈਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਵੀ ਇੱਕ ਤਰੀਕ, ਯਾਨੀ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਜੇ ਇਹਨਾਂ ਨੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਰੋਂਗ ਸਾਈਡ ਬੱਸਾਂ ਆਉਂਦੀਆਂ ਨੇ, ਉਹ ਅਸੀਂ ਬੰਦ ਕਰਾਂਗੇ। ਜਿੱਧਰ ਦੀ ਅਸੀਂ ਵਾੜਨੀਆਂ ਚਾਹੁੰਦੇ ਆ ਜਾਂ ਜਿੱਧਰ ਬਣਿਆ ਉਧਰ ਦੀ ਆਉਣਗੀਆਂ।